ਲੈ ਬਾਈ, ਆਪਣੇ ਸਾਰੇ ਜਾਨਵਰ ਥੱਲੇ ਆ ਗਏ। ਕੁਛ ਕੁ ਖੁੱਡੇ 'ਚ ਵਗ ਗਏ, ਕੁਛ ਕੁ ਆਹ ਬੈਠੇ ਨੇ। ਬੱਚਾ ਛਤਰੀ 'ਤੇ ਬੰਨ੍ਹਿਆ ਹੋਇਆ ਨੀਲਾ, ਤਾਂ ਕਿ ਉਹਨੂੰ ਇੱਕ ਅੱਧੇ ਦਿਨ ਦੇ ਵਿੱਚ ਉੱਡਣਾ ਉਹਨੇ, ਪਤਾ ਲੱਗ ਜੂਗਾ ਉਹਨੂੰ ਵੀ ਹਾਂ ਵੀ ਕਿੱਥੇ ਮੈਂ ਉਤਰਨਾ। ਆਹ ਕਬੂਤਰੀ ਫੇਰ ਉੱਠ ਆਈ ਆਂਡਿਆਂ ਤੋਂ ਨੀਲੇ ਦੀ। ਉਹ ਮੌਜਾ ਜੋੜਾ ਦੋਇਆ ਦਾਣੇ ਚੁਗਣ ਲੱਗੇ ਹੋਏ ਨੇ ਅੰਦਰ। ਉਹ ਚੱਲੇ ਲੱਠੀ ਕਬੂਤਰੀ ਚੱਲ ਪਈ। ਹੁਣ ਹੌਲੀ ਹੌਲੀ ਸਾਰੇ ਬੱਚੇ ਚੱਲ ਪਏ ਅੰਦਰ ਨੂੰ। ਮੌਜਾ ਗੁੜਕ ਰਿਹਾ ਜੀ, ਉਹਨੇ ਆਂਡੇ ਧਰੇ ਹੋਏ ਨੇ। ਉਹ ਲੱਠੀ ਫੇਰ ਡੱਕਰਦੀ ਬਾਹਰੇ। ਉਹਨੂੰ ਕਬੂਤਰੀ ਨਾਲ ਮਸਤ ਆ ਆਪਣੀ ਦੇ। ਆਹ ਨੀਲੇ ਬੱਚੇ ਦਾ ਜੁਰਕਾ ਦੇਖਣਾ, ਕਿਉਂਕਿ ਇਹਦਾ ਬਾਪ ਆ ਜਿਹੜਾ ਬਾਜੀ ਜਿੱਤਿਆ ਹੋਇਆ ਜੀ ਇਹ। ਉਹ ਮੌਜੇ ਦੇ ਮਾਂ ਬਾਪ ਦੋਨੋਂ ਹੀ ਬਾਜੀ ਜਿੱਤੇ ਹੋਏ ਨੇ। ਮੌਜੇ ਦਾ ਆਪਾਂ ਨੂੰ ਪਤਾ ਲੱਗ ਗਿਆ ਵੀ ਹੈਗਾ ਵੀ ਜਾਨਵਰ ਉੱਡਣ ਵਾਲਾ। ਆਹ ਬੱਚੇ ਤੇ ਦੇਖਣਾ ਹੁਣ ਜ਼ੋਰ ਅਜ਼ਮਾ ਕੇ। ਬੰਦੇ ਨੇ ਕਹਿ ਕੇ ਆਪਾਂ ਨੂੰ ਦਿੱਤਾ ਵੀ ਹਾਂ ਵੀ ਬਾਜੀ ਉਹ ਹੈਗਾ ਆਪਣੇ ਵੀ ਬੱਚੇ ਇਹਦੇ ਬਹੁਤ ਸੋਹਣੇ ਉੱਡਦੇ ਨੇ। ਉਹ ਬੈਠਾ ਜੀ ਮੌਜਾ, ਉਹ ਵੀ ਉਸੇ ਬੰਦੇ ਦੀ ਲਿਆਂਦਾ ਸੀ। ਉਹ ਜਾਨਵਰ 'ਤੇ ਭਰੋਸਾ ਪੂਰਾ ਵੀ ਕਿਤੇ ਜਾਂਦਾ ਨਹੀਂ, ਆਪਣੇ ਕੋਲ ਹੀ ਆ। ਹੁਣ ਦੇਖੋ ਪੂਰਾ ਮਸਤ ਆ ਹੁਣ ਇਸ ਟਾਈਮ। ਗੁੜਕਣਾ ਉਹਦੇ ਲੀਲੇ ਦੀ ਕਬੂਤਰੀ ਤੇ ਲੱਗ ਗਿਆ, ਉਹਨੂੰ ਅੰਦਰ ਲੈ ਗਿਆ। ਬੱਚਾ ਬਹੁਤ ਸੋਹਣਾ ਜੀ। ਮਾਂ ਇਹਦੀ ਮੌਜੀ ਆ, ਬਾਪ ਇਹਦਾ ਨੀਲਾ ਸੀਗਾ, ਐਂ ਕਬੂਤਰੀ ਵਰਗਾ ਹੀ ਆ। ਇਹ ਬੱਚਾ ਬਹੁਤ ਟੌਪ ਦਾ ਆਇਆ ਗਾ, ਨੀਲਾ ਸਲੇਟੀ। ਖੜ੍ਹ ਜਾ ਪੁੱਤ, ਇਹ ਥੋੜ੍ਹਾ ਜਿਹਾ ਡਰਦਾ।
ਅੱਖ ਉੱਖ ਦੇਖੋ ਐਨ ਖੱਟੀਆਂ ਦਾ ਇਹਦਾ ਬਾਪ ਤੀ, ਖੱਟੀਆਂ ਦੀ ਇਹਦੀ ਮਾਂ ਤੀ, ਇਹਦੀ ਅੱਖ ਵੀ ਖੱਟੀ ਆ। ਜਾਨਵਰ ਬਹੁਤ ਸੋਹਣਾ ਬਣਿਆ। ਲਓ ਜੀ, ਕਬੂਤਰੀ ਐਂ ਬਹਿ ਗਈਆਂ ਦੋਨੇ ਆਂਡਿਆਂ ਤੇ ਚੱਲ ਕੇ। ਕਬੂਤਰ ਉਹਨਾਂ ਦੇ ਸਿਰਹਾਣੇ ਚੰਘਿਆੜਾ ਮਾਰਦੇ ਨੇ, ਇੱਕ ਦੂਜੇ ਨੂੰ ਰੋਹਬ ਦਿਖਾਉਂਦੇ ਨੇ ਆਪਦਾ ਵੀ ਮੇਰੀ ਇੰਨੀ ਚੱਲਦੀ ਆ, ਉਹ ਕਹਿੰਦਾ ਮੇਰੀ ਇੰਨੀ ਚੱਲਦੀ ਆ। ਧੰਨਵਾਦ ਬਾਈ ਜੀ, ਲਾਇਕ ਸ਼ੇਅਰ ਕਰਿਓ। ਆਪਾਂ ਨਵੀਂ ਤੋਂ ਨਵੀਂ ਵੀਡੀਓ ਜਾਣਕਾਰੀ ਵਧੀਆ ਲੈ ਕੇ ਆਇਆ ਕਰਾਂਗੇ ਤੁਹਾਡੇ ਵਾਸਤੇ। ਤੁਹਾਨੂੰ ਸਾਰਾ ਕੁਝ ਦੱਸਾਂਗੇ ਵੀ ਪਾਣੀ ਪੂਣੀ ਦਾ ਕੀ ਉਹ ਹੈਗਾ। ਓਕੇ ਬਾਈ, ਧੰਨਵਾਦ, ਲਾਇਕ ਸ਼ੇਅਰ ਕਰਿਓ।